ਸਰ ਗਾਂਧੀ ਕੈਂਪ ਚਾਜਿਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਪਤ ਇਸ ਸਬੰਧੀ ਨਾਲ ਇੱਕ ਇਨਟੀਮੇਸ਼ਨ ਆਉਣ ਮੋਬਾਈਲ ਮਿਲੀ ਪਈ ਗਾਂਧੀ ਕੈਂਪ ਫਰ ਸਿੱਣੀ ਚੌਂਕ ਦੇ ਵਿੱਚ ਜਿਹੜੀ ਇਹ ਗੋਲੀ ਚੱਲੀ ਹੈ ਅਸੀਂ ਇਨਟੀਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਪੁਸ਼ਕਿਸ਼ ਦੇ ਦੌਰਾਨ ਜਾਂ ਉੱਥੋਂ ਦੇ ਪਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਵੱਲੋਂ ਇਹ ਫ਼ਿਆਨ ਕੀਤੇ ਗਏ ਆ ਤਨਿਕਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵੀ ਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫੈਨ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਉਥੋਂ ਮਿਲੇ ਆ ਤੇ ਜਿਹੜੇ ਜੇ ਚਮੜੀ ਗੱਲ ਸਾਹਮਣੇ ਆਏ ਕਿ ਉਹ ਤਫਤੀਸ਼ ਜਾਂ ਕੋ ਟੈਕਨੀਕਲੀ ਤਫਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੇ ਆਪਚੀ ਦੀ ਤੋਂ ਜਲਦੀ ਦੋਸ਼ੀਆਂ ਨਹੀਂ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੀਕਲ ਜੇ ਟਾਈਮ ਥੋੜਾ ਜਿਹਾ ਸਾਡੀ ਤਕਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹੋਵੇਗਾ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੀ ਇਨਸੀਡੈਂਟ ਜਿਹੜਾ ਸਰ ਚੱਲੀ ਕਿੱਥੇ ਕਰਕੇ ਪਰਸਨੀ ਚੌਂਕ ਜਗਾਂ ਦੀ ਕੈਂਪ ਡਾ